ਕਿ ਮਾਨਾ ਮਰ ਜਾਣਾ ਪਿੱਛੇ ਯਾਦਾਂ ਰਹਿ ਜਾਣੀਆਂ, ਕਿ ਯਾਤਰਾ ਕਰ ਸੰਸਾਰ ਦੀ ਇੱਕ ਦਿਨ ਸਭ ਨੇ ਤੁਰ ਜਾਣਾ, ਕੋਈ ਅੱਗੇ ਕੋਈ ਪਿੱਛੇ ਇਹ ਆਣਾ, ਮਰਿਆਂ ਨੂੰ ਕੋਈ ਲੱਭਣ ਦੀ ਖਾਤਰ ਪੂਜਦੇ ਦੀ ਖਾਤਰ ਪੂਜਦੇ ਫਿਰਨ ਸਮਾਧਾਂ, ਪਰ ਵਿਛੜੀ ਰੂਹ ਨਹੀਂ ਮੁੜ ਕੇ ਮਿਲਦੀ, ਪਿੱਛੇ ਰਹਿ ਜਾਣ ਯਾਦਾਂ, ਪਿੱਛੇ ਰਹਿ ਜਾਣ ਯਾਦਾਂ। ਲਓ ਇੱਕ ਨੰਬਰ ਪਟਕੇ ਦੀ ਕੁਸ਼ਤੀ ਸ਼ੁਰੂ ਹੋਣ ਲੱਗੀ ਹੈ। ਜਿਹਨੂੰ ਜਿਹਨੂੰ ਵੀ ਪਰਮਾਤਮਾ ਨੇ ਦੋ ਹੱਥ ਬਖਸ਼ਿਆ, ਇੱਕ ਵਾਰ ਤਾੜੀ ਮਾਰ ਦਿਓ, ਖੁੱਲ ਕੇ ਤਾੜੀ ਮਾਰ ਦਿਓ ਦਰਸ਼ਕ ਵੀਰੋ। ਲਓ ਇੱਕ
ਇੱਕ ਮਿੰਟ ਭਾਜੀ, ਇੱਕ ਮਿੰਟ, ਇੱਕ ਮਿੰਟ ਲਈ ਬਸ। ਬੋਲਿਓ ਬੋਲਿਓ ਤੁਸੀਂ ਬੋਲਿਓ।
ਲਓ ਉਧਰ ਇੱਕ ਨੰਬਰ ਪਟਕੇ ਦੀ ਕੁਸ਼ਤੀ ਸ਼ੁਰੂ ਹੋਣ ਲੱਗੀ ਹੈ ਤੇ ਬਹੁਤ ਬਹੁਤ ਧੰਨਵਾਦ ਕਰਦੇ ਆ ਰਾਣਾ ਗਰੀਸ, ਮੋਨੂ ਗਰੀਸ, ਜੱਸਾ ਹੋਲੈਂਡ ਤੇ ਰਾਜੀ ਗਰੀਸ, ਕਾਕੂ ਗਰੀਸ, ਸਾਰੇ ਲਾਈਵ ਜੁੜੇ ਹੋਏ ਆ, ਬਹੁਤ ਬਹੁਤ ਧੰਨਵਾਦ ਕਰਦੇ ਆ। ਇੱਕ ਨੰਬਰ ਪਟਕੇ ਦੀ ਕੁਸ਼ਤੀ ਸ਼ੁਰੂ ਹੋਣ ਲੱਗੀ ਹੈ। ਮੋਨੂ ਗਰੀਸ, ਸੁਭਾਸ਼ ਰਾਣਾ ਗਰੀਸ ਤੇ ਰਾਜੀ ਗਰੀਸ ਇਹ ਵੀ ਲਾਈਵ ਜੁੜੇ ਹੋਏ ਆ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ ਮੇਰੇ ਪਰ ਮਿੱਤਰ ਦੀ ਦੁਨੀਆ ਦੇ ਵਿੱਚ ਬਹੁਤ ਬਹੁਤ ਧੰਨਵਾਦ ਹੈ।
ਰੱਜੂ, ਰੱਜੂ ਆਈ ਮਾੜਾ ਜਿਹਾ ਇੱਧਰ ਆ, ਛੇਤੀ ਆ ਜਾ।
ਸੋ ਤਰੀਕ ਨੋਟ ਕਰਿਓ, ਸਾਡੇ ਪੰਮਾ ਪਹਿਲਵਾਨ ਜੀ ਚੰਬਲਾ ਪਿੰਡ ਦੇ ਵਿੱਚ ਵੀ ਜਿਹੜਾ ਵੀਹ ਅਕਤੂਬਰ ਨੂੰ ਬਹੁਤ ਵਧੀਆ ਕੁਸ਼ਤੀ ਦੰਗਲ ਹੋਣਾ ਹੈ, ਉੱਥੇ ਵੀ ਨਰੋਲ ਤੇ ਨਰੋਲ ਸੱਦਾ ਪੱਤਰ ਵਾਲੇ ਪਹਿਲਵਾਨਾਂ ਦੀਆਂ ਕੁਸ਼ਤੀਆਂ ਹੋਣਗੀਆਂ, ਨੋਟ ਕਰਿਓ। ਲਓ ਯਾਦਗਾਰੀ ਤਸਵੀਰਾਂ ਹੋ ਰਹੀਆਂ ਸਾਡੇ ਪੰਕੀ ਪਹਿਲਵਾਨ ਜੀ ਪੰਚਨੰਗਲਾਂ ਤੇ ਨਾਲ ਪੰਮਾ ਪਹਿਲਵਾਨ ਜੀ, ਯਾਦਗਾਰੀ ਤਸਵੀਰਾਂ ਅਖਾੜੇ ਪਾਤਸ਼ਾਹ ਦੇ ਵਿੱਚ। ਇਹਨਾਂ ਦਾ ਲਖਤੇ ਜਿਗਰ ਸਪੁੱਤਰ ਵੀ ਕੁਸ਼ਤੀ ਦੇ ਵਿੱਚੋਂ ਜਿਹਨੇ ਜਿੱਤ ਪ੍ਰਾਪਤ ਕਰੀ ਹੈ। ਲਓ ਇੱਕ ਨੰਬਰ ਪਟਕੇ ਦੀ ਕੁਸ਼ਤੀ, ਇੱਕ ਵਾਰ ਪੰਕੀ ਪਹਿਲਵਾਨ ਦੇ ਨਾਂ ਤੇ ਵੀ ਖੁੱਲ ਕੇ ਤਾੜੀਆਂ ਮਾਰ ਦਿਓ, ਕਿਉਂਕਿ ਵੱਡਾ ਪ੍ਰਬੰਧ ਕਰ ਦਿੱਤਾ ਹੈ। ਯਾਰੀਆਂ ਪਗਾਈਆਂ ਯਾਰਾਂ ਨੇ ਵੀ ਕਹਿੰਦੇ ਦਿਲ ਖੋਲ ਕੇ ਪੈਸਾ ਦਿੱਤਾ ਹੈ। ਸਾਰੇ ਯਾਰਾਂ ਦਾ ਵੱਡਾ ਧੰਨਵਾਦ ਹੈ। ਸਾਡੇ ਸੰਜੀਵ ਜੀ ਬਹੁਤ ਬਹੁਤ ਧੰਨਵਾਦ ਹੈ। ਜਿਹਨੇ ਵੀ ਯਾਰ ਮਿੱਤਰ ਤੇ ਪੰਕੀ ਪਹਿਲਵਾਨ ਦੇ ਡੈਡੀ ਜੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਸਾਡੇ ਸੰਜੀਵ ਜੀ ਬਹੁਤ ਬਹੁਤ ਧੰਨਵਾਦ ਹੈ। ਸਾਡੇ ਪਾਲਾ ਜੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ।
ਭਲਵਾਨ ਜੀ ਸ਼ੁਰੂ ਕਰ ਲਓ ਹੁਣ ਕੁਸ਼ਤੀ ਸ਼ੁਰੂ ਕਰਾ ਦਿਓ ਜੀ। ਟਾਈਮ ਨੋਟ ਕਰ ਲਿਓ ਪੰਮੇ ਭਲਵਾਨ ਜੀ, ਟਾਈਮ ਪੂਰਾ ਨੋਟ ਕਰ ਲਿਓ।
ਲਾ ਵੀ ਹੱਥ ਖੜਾ ਕਰ ਰਿਹਾ ਰਵੀ ਵੇਰਾ ਵਾਲੇ, ਇੱਕ ਵਾਰ ਮੈਂ ਕਹਿੰਦਾ ਅਖਾੜੇ ਪਾਤਸ਼ਾਹ ਦੇ ਵਿੱਚੋਂ ਜਿੰਨੇ ਵੀ ਸਾਡੇ ਪ੍ਰਬੰਧਕ,
ਗਦਾਵਰ ਭਾਜੀ ਬਜਰੰਗਲਾ ਤੋਂ, ਸੌਰੀ ਯਾਰ ਮੈਂ ਪਹਿਲਾਂ ਟਾਈਮ ਚੇਤਾ ਭੁੱਲ ਗਿਆ, ਮੈਂ ਪੁੱਛੇ ਵੀ ਜਾਣਾ। ਆ ਜਾਓ ਭਾਜੀ ਆ ਜਾਓ। ਇੱਕ ਮਿੰਟ ਓਏ ਸਨਮਾਨ ਚਿੰਨ੍ਹ ਲਿਆਈ।
ਮੈਂ ਬੇਨਤੀ ਲੋ ਯਾਦਗਾਰੀ ਤਸਵੀਰਾਂ ਕਰ ਲੈਣ ਤੇ ਕੋਈ ਗੱਲ ਨਹੀਂ, ਤੇ ਆਪਾਂ ਅਖਾੜੇ ਪਾਤਸ਼ਾਹ ਦੇ ਸਾਰੇ ਬਾਹਰ ਬੈਠ ਕੇ ਕੁਸ਼ਤੀ ਦੇਖਾਂਗੇ। ਮੈਂ ਬੇਨਤੀ ਕਰਾਂਗਾ ਕਿਉਂਕਿ ਜਿੰਨੇ ਵੀ ਦਰਸ਼ਕ ਬੈਠੇ ਆ ਕੁਸ਼ਤੀ ਦੇ ਪੱਕੇ ਸ਼ੌਕੀਨ ਬੈਠੇ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਜਿਹੜੇ ਵੀ ਦੂਰੋਂ ਨੇੜੇ ਚੱਲ ਕੇ ਪੁੱਜੇ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਹੈ।
ਲਓ ਇੱਕ ਨੰਬਰ ਪਟਕੇ ਦੀ ਕੁਸ਼ਤੀ ਜਿਹੜੀ ਵਿੱਚ ਅਖਾੜੇ ਦੇ ਸ਼ੁਰੂ ਹੋਣ ਲੱਗੀ ਹੈ। ਇੱਕ ਪਾਸੇ ਰਵੀ ਬੇਰਾ ਵਾਲਾ ਤੇ ਦੂਜੇ ਪਾਸੇ ਕਹਿੰਦੇ ਇੰਡੀਆ ਦਾ ਦਿਲ, ਕਹਿੰਦੇ ਜੰਮੂ ਤੋਂ ਆਇਆ ਪਹਿਲਵਾਨ ਉਹ ਬਿਣੀਆ ਜੰਮੂ ਵਾਲਾ। ਲਓ ਦੇਖਾਂਗੇ ਸਮੇਂ ਦੇ ਨਾਲ ਉਹ ਕੌਣ ਜਿੱਤਦਾ ਕੌਣ ਹਾਰਦਾ, ਕਿ ਬਾਤ ਸਮੇਂ ਦੀ ਹੋਏਗੀ।
ਭਲਵਾਨ ਜੀ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਭਲਵਾਨ, ਇੱਕ ਮਿੰਟ ਜੀ, ਇੱਕ ਮਿੰਟ।
ਤੇ ਸਮਾਂ ਕਿੰਨਾ ਇਹ ਦੱਸ ਦਿਓ ਪੰਕੀ ਭਲਵਾਨ ਜੀ, ਸਮਾਂ ਕਿੰਨਾ ਦੱਸ ਦਿਓ।
ਟਾਈਮ ਕਿੰਨਾ ਭਲਵਾਨ ਜੀ, ਮਾੜਾ ਦੱਸ ਦੋਗੇ ਕੁਸ਼ਤੀ ਦਾ? ਖੁੱਲਾ ਟਾਈਮ ਪਹਿਲਾਂ ਕਿੰਨਾ? ਵੀਹ ਮਿੰਟ ਖੁੱਲੇ ਆ, ਬਾਅਦ ਚੋਂ ਪੁਆਇੰਟ ਪੁਆਇੰਟ ਕੁਛ ਨਹੀਂ। ਚਲੋ ਠੀਕ ਹੈ, ਪਹਿਲਾਂ ਵੀਹ ਮਿੰਟ ਖੁੱਲੇ, ਠੀਕ ਆ ਜੀ।
ਲਓ ਵੀ ਦਰਸ਼ਕੋ, ਜਿਹਨੂੰ ਜਿਹਨੂੰ ਹੱਥ ਬਖਸ਼ਿਆ ਪਰਮਾਤਮਾ ਨੇ, ਮਾਰੋ ਖੁੱਲ ਕੇ ਤਾੜੀਆਂ। ਇੱਕ ਨੰਬਰ ਪਟਕੇ ਦੀ ਕੁਸ਼ਤੀ ਸ਼ੁਰੂ ਹੋਣ ਲੱਗੀ ਹੈ। ਲਓ ਵਿੱਚ ਅਖਾੜੇ ਦੇ ਕੁਸ਼ਤੀ ਸ਼ੁਰੂ ਹੋ ਗਈ ਹੈ ਕਿ ਜ਼ੋਰ ਲੱਗਦੇ ਨੇ ਮੱਲਾਂ ਦੇ ਔਰ ਰੱਜ ਕੇ ਕਰਦੇ ਤੁਸੀਂ ਦਾਨ, ਕਿ ਮਾਲਕ ਮਿਹਰ ਕਰੂਗਾ ਚੀਮਿਆ, ਪਰ ਜਾਣੀ ਤੁਹਾਡੀ ਪੈਸਿਆਂ ਵਾਲੀ ਖਾਨ। ਆਪਣੀ ਨੇਕ ਕਮਾਈ ਦਾ ਹਿੱਸਾ ਇਹਨਾਂ ਮੱਲਾਂ ਉੱਤੋਂ ਵਾਰ ਦਿਓ, ਕਿ ਜਿਹਨੂੰ ਹੱਥ ਦੇ ਪਰਮਾਤਮਾ ਨੇ ਉਹ ਖੁੱਲ ਕੇ ਤਾੜੀ ਮਾਰ ਦਿਓ। ਸ਼ਾਬਾਸ਼ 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 ਮੱਲੋ, ਲਾਓ ਜੋ ਤੇ ਕਰੋ ਕੁਸ਼ਤੀ ਦਾ ਫੈਸਲਾ, ਕਰੋ ਕੁਸ਼ਤੀ ਦਾ ਫੈਸਲਾ। ਤੇ ਤਰੀਕ ਨੋਟ ਕਰਿਓ, ਦੋ ਨਵੰਬਰ ਦੋ ਹਜ਼ਾਰ ਚੌਵੀ ਨੂੰ ਪਿੰਡ ਬ੍ਰਾਹਮਣਵਾਲ ਦਾ ਕਹਿੰਦੇ ਕੁਸ਼ਤੀ ਦੰਗਲ ਹੋਣਾ, ਜ਼ਿਲ੍ਹਾ ਰੂਪਨਗਰ ਵਿਖੇ ਵੱਡੀਆਂ ਰੌਣਕਾਂ ਲੱਗਣੀਆਂ, ਜਿੱਥੇ ਭਾਰਤ ਦੇ ਉੱਚ ਕੋਟੀ ਦੇ ਪਹਿਲਵਾਨ ਪਹੁੰਚ ਰਹੇ ਆ। ਪਹਿਲਵਾਨ ਜੱਸਾ ਪੱਟੀ ਪੁੱਜ ਰਿਹਾ, ਪਹਿਲਵਾਨ ਪ੍ਰਿਤਪਾਲ ਫਗਵਾੜਾ ਪੁੱਜ ਰਿਹਾ, ਪਹਿਲਵਾਨ ਸਿਕੰਦਰ ਸ਼ੇਖ ਪੁੱਜ ਰਿਹਾ, ਕਮਲਜੀਤ ਡੂਮਛੇੜੀ ਪੁੱਜ ਰਿਹਾ, ਦਿਨੇਸ਼ ਗੋਲੀਆ ਝੱਜਰ ਪੁੱਜ ਰਿਹਾ, ਪਹਿਲਵਾਨ ਉਮੇਸ਼ ਮਥਰਾ ਪੁੱਜ ਰਿਹਾ ਤੇ ਹੋਰ ਵੀ ਉੱਚ ਕੋਟੀ ਦੇ ਪਹਿਲਵਾਨ ਜਿਹੜੇ ਪੁੱਜ ਰਹੇ ਆ। ਸਾਡਾ ਗੁਰਦੀਪ ਬ੍ਰਾਹਮਣ ਵਾਲੇ ਭਰਾ ਜਿਹੜਾ ਸੱਦੇ ਦਿੰਦਾ, ਨਾਮ ਲੈਣੇ ਔਖੇ ਆ ਵੀ ਇੰਨੇ ਹੀ ਰੁਸਤਮ ਮੱਲ ਜਿਹੜੇ ਇਕੱਠੇ ਕਰ ਦੇਣੇ ਭਰਾ ਨੇ। ਤਾਂ ਉੱਥੇ ਦੇ ਲਈ ਦੋ ਨਵੰਬਰ ਦੋ ਹਜ਼ਾਰ ਚੌਵੀ ਪਿੰਡ ਬ੍ਰਾਹਮਣਵਾਲ ਦਾ ਕੁਸ਼ਤੀ ਦੰਗਲ ਹੈ, ਉੱਥੇ ਦੇ ਲਈ ਵੀ ਸਾਰੇ ਕੁਸ਼ਤੀ ਸ਼ੌਕੀਨ ਵੀਰਾਂ ਨੂੰ ਖੁੱਲੇ ਸੱਦੇ ਆ।
ਮੱਖਣ ਸਾਡਾ ਵੀਰ ਜੁੰਮੇ ਦਾ ਵੀਰ ਮੱਖਣ, ਮੱਖਣ ਆਈ ਵਾਰ ਮੇਰਾ। ਅਲੀ ਉਸਤਾਦ ਜੀ ਆਇਓ ਮਾੜਾ ਜਿਹਾ ਇੱਧਰ ਆਇਓ, ਅਲੀ ਭਲਵਾਨ ਜੀ ਆਇਓ।
ਲੋ ਸਾਹਮਣੇ ਚੱਲਦੀ ਹੋਈ ਕੁਸ਼ਤੀ ਤੇ ਲੱਗਦਾ ਹੈ ਜੋ ਤੇ ਦੇਖਾਂਗੇ ਕੌਣ ਜਿੱਤਦਾ ਕੌਣ ਹਾਰਦਾ, ਕੇ ਬਾਤ ਸਮੇਂ ਦੀ ਹੋਣੀ ਹੈ। ਤੇ ਦੁੱਗਲ ਗਰੀਸ ਵਾਲਾ ਵੀ ਲਾਈਵ ਜੁੜਿਆ, ਉਸ ਵੀਰ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਗੋਸ਼ਾ ਪਹਿਲਵਾਨ ਜੀ ਬਗਵਾਈ ਉਹ ਵੀ ਲਾਈਵ ਜੁੜੇ ਹੋਏ ਹੈ ਤੇ ਸਰਬਜੀਤ ਭਾਜੀ ਘਮੌਰ ਵਾਲੇ ਉਹ ਵੀ ਜਿਹੜੇ ਲਾਈਵ ਜੁੜੇ ਹੋਏ, ਬਹੁਤ ਬਹੁਤ ਧੰਨਵਾਦ ਹੈ। ਲੋ ਸਾਹਮਣੇ ਚੱਲਦੀ ਹੋਈ ਕੁਸ਼ਤੀ ਤੇ ਲੱਗਦਾ ਹੈ ਜ਼ੋਰ। ਮੋਹਨ ਭਾਜੀ ਯੂ ਐਸ ਏ ਪਿੰਡ ਮੈਤਪੁਰ ਲੱਦਣੀ ਉਹ ਵੀ ਲਾਈਵ ਜੁੜੇ ਹੋਏ ਹੈ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਲਾਓ ਮੱਲੋ ਜ਼ੋਰ ਤੇ ਕਰੋ ਕੁਸ਼ਤੀ ਦਾ ਫੈਸਲਾ, ਕਰ ਦਿਓ ਕੁਸ਼ਤੀ ਦਾ ਫੈਸਲਾ। ਤੇ ਉੱਚਾ ਟਿੱਲਾ ਯੂਥ ਫੇਵਰ ਉੱਚਾ ਟਿੱਲਾ ਯੂਥ ਵੈਲਫੇਅਰ ਕਲੱਬ ਪਿੰਡ ਬੰਨਗੜ੍ਹ, ਡਿਸਟ੍ਰਿਕਟ ਊਨਾ, ਹਿਮਾਚਲ ਪ੍ਰਦੇਸ਼ ਦੇ ਵਿੱਚ, ਜਿੱਥੇ ਕਿ ਓਪਨ ਵਾਲੀਬਾਲ ਦਾ ਟੂਰਨਾਮੈਂਟ ਹੋਣ ਜਾ ਰਿਹਾ ਹੈ। ਪਹਿਲਾ ਇਨਾਮ ਇਕੱਤੀ ਹਜ਼ਾਰ ਹੈ, ਦੂਜਾ ਇਨਾਮ ਇੱਕੀ ਹਜ਼ਾਰ ਹੈ। ਬੈਸਟ ਪਲੇਅਰਾਂ ਨੂੰ ਐਲਈਡੀਆਂ ਦਿੱਤੀਆਂ ਜਾਣਗੀਆਂ। ਨੋਟ ਕਰਿਓ, ਸਾਡਾ ਗੋਲਡੀ ਰਾਣਾ ਬੰਨਗੜ੍ਹ ਵਾਲਾ ਜਿਹੜਾ ਸੱਦੇ ਦਿੰਦਾ ਹੈ, ਉਹ ਜਿੰਨੇ ਵੀ ਵਾਲੀਬਾਲ ਨੂੰ ਪਿਆਰ ਕਰਦੇ ਉਹ ਵੀ ਜਿਹੜੇ ਸਾਰੇ ਜ਼ਰੂਰ ਪਹੁੰਚਿਓ। ਉਹ ਬੱਲੇ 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 ਬੱਲੇ, ਕਹਿੰਦੇ ਜਾਨ ਪੂਰੀ ਲੱਗੀ ਹੋਈ ਹੈ, ਜ਼ੋਰ ਪੂਰਾ ਲੱਗਿਆ ਹੋਇਆ ਹੈ ਕਿ ਭੂਤ ਦੇ ਮੋਛਿਆਂ ਵਰਗੇ ਗੱਜਦੇ ਫਿਰਨ ਮੈਦਾਨਾਂ 'ਚ, ਉਹ ਜਦ ਘੁਲਦੇ ਤਰਤ ਵੀ ਹੱਲੇ ਪੂਰਾ ਜ਼ੋਰ ਐਸਾ ਨਾਚ। ਉਸਤਾਦਾਂ ਤੋਂ ਲੈ ਸਿੱਖਿਆ ਉਹ ਵਿੱਚ ਖਾੜੇ ਬੁੱਕਦੇ ਆ, ਕਿ ਲੱਗਣ ਨਾ ਤੱਤੀਆਂ ਹਵਾਵਾਂ ਮਾਂ ਪਿਓ ਸੁੱਖਾਂ ਸੁੱਖ ਆ, ਕਿ ਭਿੜਦੇ ਸ਼ੇਰਾਂ ਨੂੰ ਵੇਖ ਕੇ ਲੋਕੀ ਲੈਣ ਨਜ਼ਾਰੇ ਬਈ, ਕਿ ਛਿੰਝਾਂ ਦੇ ਵਿੱਚ ਘੁਲਦੇ ਟੱਪਦੇ ਮੱਲ ਨੇ ਸਾਰੇ ਬਈ।
ਕਿਆ ਬਾਤਾਂ ਜੀ,
ਅੱਜ ਪਚਨੰਗਲਾਂ ਪਿੰਡ ਵਿੱਚ ਘੁਲਦੇ ਟੱਪਦੇ ਮੱਲ ਨੇ ਸਾਰੇ ਬਈ। ਇੱਕ ਵਾਰ ਪੰਕੀ ਪਹਿਲਵਾਨ ਦੇ ਨਾਂ ਤੇ ਮਾਰ ਦਿਓ ਖੁੱਲ ਕੇ ਤਾੜੀਆਂ, ਜਿਹਨੇ ਰੌਣਕਾਂ ਲਗਾ ਦਿੱਤੀਆਂ।
ਬਹੁਤ ਵਧੀਆ ਜੀ, ਬਹੁਤ ਵਧੀਆ। ਸਾਡਾ ਜੇ ਆਰ ਸੀ ਵੀਰ ਚਮਕੌਰ ਸਾਹਿਬ ਤੋਂ ਸਾਡਾ ਬਹੁਤ ਵਧੀਆ ਭਰਾ ਕਮੈਂਟੇਟਰ ਤੇ ਬਹੁਤ ਵਧੀਆ ਮੇਰਾ।
ਸ਼ਾਬਾਸ਼ ਸ਼ਾਬਾਸ਼ ਵੱਲੋਂ ਲਾਓ ਜੋਰ ਤੇ ਕਰੋ ਕੁਛ ਦਾ ਫੈਸਲਾ।
ਬਾਕੀ ਅਸੀਂ ਧੰਨਵਾਦੀ ਹਾਂ ਸਾਰੇ ਹੀ ਐਨ ਆਰ ਆਈ ਭਰਾਵਾਂ ਦੇ ਤੇ ਸਾਡੇ ਵੱਡੇ ਛੋਟੇ ਵੀਰਾਂ ਦੇ, ਜਿਨ੍ਹਾਂ ਨੇ ਸਾਡਾ ਸਹਿਯੋਗ ਦਿੰਦੇ ਨੇ, ਵੱਧ ਚੜ੍ਹ ਕੇ ਸਾਡੀ ਛਿੰਝ ਵਿੱਚ ਹਿੱਸਾ ਪਾਉਂਦੇ ਨੇ। ਵਾਹਿਗੁਰੂ ਇਹਨਾਂ ਨੂੰ ਸਭ ਨੂੰ ਚੜ੍ਹਦੀ ਕਲਾ ਬਖਸ਼ੇ। ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ ਸਾਡੇ ਭਰਾ, ਅਸੀਂ ਬਹੁਤ ਧੰਨਵਾਦੀ ਹਾਂ। ਬਾਕੀ ਵੀਰ ਵੱਲੋਂ ਅਸੀਂ ਪੂਰੀ ਪਚਨੰਗਲਾਂ ਤੇ ਸਾਰੇ ਮੈਂਬਰਾਂ ਵੱਲੋਂ ਬਹੁਤ ਧੰਨਵਾਦੀ ਹਾਂ ਸਾਰੇ ਸਾਡੇ ਭਰਾਵਾਂ ਦੇ।
ਆ ਵੀਰੇ ਥੋੜਾ ਢੋਲ, ਇੱਕ ਮਿੰਟ ਢੋਲ ਬੰਦ ਕਰੋ। ਆ ਆ ਪੰਕੀ, ਇੱਕ ਮਿੰਟ, ਪੰਕੀ ਪਹਿਲਵਾਨ ਜੀ ਇੱਕ ਵਾਰ ਖਾੜੇ ਬਾਦਸ਼ਾਹ ਦੇ ਵਿੱਚ ਆਇਓ।
ਢੋਲੀ ਵੀਰ, ਬਸ ਹੁਣ ਮਾੜਾ ਜਿਹਾ ਮੇਰਾ ਭਰਾ ਮੱਠਾ ਮੱਠਾ ਕੰਮ ਕਰ ਲਓ।
ਪੰਕੀ ਪਹਿਲਵਾਨ ਜੀ ਬੇਨਤੀ ਕਰਦੇ ਆ, ਪੰਕੀ ਪਹਿਲਵਾਨ ਜੀ ਇੱਕ ਵਾਰ ਖਾੜੇ ਬਾਦਸ਼ਾਹ ਨੂੰ ਟੇਕਿਓ ਮੱਥਾ। ਆ ਦਰਸ਼ਕੋ, ਜਿਹਨੂੰ ਜਿਹਨੂੰ ਹੱਥ ਬਖਸ਼ਿਆ ਇੱਕ ਵਾਰ ਤਾੜੀਆਂ ਮਾਰ ਦਿਓ ਮੁੰਡੇ ਵਾਸਤੇ। ਬਹੁਤ ਵੱਡਾ ਉਪਰਾਲਾ ਹੈ, ਦੰਗਲ ਕਰਾਣੇ ਕੋਈ ਸੌਖੀ ਨਹੀਂ ਹੈਗੇ। ਪੰਕੀ ਪਹਿਲਵਾਨ ਵਾਸਤੇ ਮਾਰੋ ਖੁੱਲ ਕੇ ਤਾੜੀ।
ਵਾਹਿਗੁਰੂ ਚੜ੍ਹਦੀ ਕਲਾ ਬਖਸ਼ੇ ਸਾਡੇ ਬਾਕੀ ਭਰਾ ਨੂੰ।
ਵਾਹਿਗੁਰੂ ਚੜ੍ਹਦੀ। ਆ ਪੰਮਾ ਪਹਿਲਵਾਨ ਜੀ ਉੱਥੋਂ ਹੀ ਮੱਥਾ ਤੁਸੀਂ ਵੀ ਟੇਕ ਦਿਓ, ਤੁਹਾਡੀ ਬਹੁਤ ਵੱਡੀ ਸੇਵਾ ਹੈ।
ਕਿਆ ਬਾਤਾਂ ਪੰਮਿਆ,
ਪੰਕੀ ਪਹਿਲਵਾਨ, ਪੰਮਾ ਪਹਿਲਵਾਨ ਜੀ ਫਤਿਹ ਸਾਂਝੀ ਕਰਦੇ ਹੋ ਤੁਸੀਂ ਇੱਥੋਂ ਹੀ, ਬਹੁਤ ਬਹੁਤ ਧੰਨਵਾਦ ਹੈ ਤੁਹਾਡਾ ਵੀ।
ਹੱਥ ਜੋੜ ਕੇ।
ਤੁਹਾਡੇ ਹਥਿਆਰ ਅਸੀਂ ਸਾਂਭ ਕੇ ਰੱਖੇ ਹੋਏ ਆ। ਲੈ ਸਾਹਮਣੇ ਕੁਸ਼ਤੀ ਚੱਲਦੀ ਹੈ ਤੇ ਲੱਗਦਾ ਹੈ ਜ਼ੋਰ ਤੇ ਭਿੜਦੀ ਹੋਈ ਜਵਾਨੀ। ਉਹ ਦੇਖਾਂਗੇ ਕੌਣ ਜਿੱਤਦਾ ਕੌਣ ਹਾਰਦਾ ਹੈ।
ਕਿ ਛਿੰਝਾਂ ਵਿੱਚ ਯਾਰੋ ਜਦੋਂ ਢੋਲ ਵੱਜਦੇ, ਉਹ ਮਾਰ ਲਲਕਾਰੇ ਮੱਲ ਆਉਂਦੇ ਗੱਜਦੇ, ਕਿ ਬੁਲਾਰਿਆਂ ਦੇ ਬੋਲ ਬੜੇ ਮਿੱਠੇ ਲੱਗਦੇ, ਬਈ ਖੁਸ਼ੀਆਂ ਦੇ ਮੇਲੇ ਸਦਾ ਰਹਿਣ ਲੱਗਦੇ। ਕਮੇਟੀਆਂ ਦੇ ਪੂਰੇ ਜ਼ੋਰ ਲੱਗੇ ਹੁੰਦੇ ਐ, ਮੱਲ ਚੋਟੀ ਦੇ ਯਾਰੋ ਜਿਨ੍ਹਾਂ ਨੇ ਸੱਦੇ ਹੁੰਦੇ ਐ, ਕਿ ਕਈਆਂ ਦੇ ਘਰ ਛਿੰਝਾਂ ਸਿਰੋਂ ਚੱਲਦੇ, ਉਹ ਕੋਈ ਲਾਉਂਦਾ ਹੈ ਚੰਡੋਲ, ਕਈ ਪਕੌੜੇ ਤਲਦੇ, ਕੋਈ ਵੇਚਦਾ ਖਿਡੌਣੇ ਧਰਵਾਸ ਰੱਖਦਾ, ਕਿ ਛਿੰਝਾਂ ਉੱਤੋਂ ਹਰ ਕੋਈ ਆਸ ਰੱਖਦਾ। ਲੱਖਾਂ ਵੰਡਣ ਵਾਲਿਓ ਇਹ ਵੀ ਖਿਆਲ ਰੱਖਿਓ, ਗਰੀਬ ਪਹਿਲਵਾਨਾਂ ਨੂੰ ਵੀ ਤੁਸੀਂ ਨਾਲ ਨਾਲ ਰੱਖਿਓ। ਗਰੀਬੀ ਕਰਕੇ ਨਾ ਕੋਈ ਮੱਲੀ ਛੱਡ ਜੇ, ਕਿ ਐਵੇਂ ਦੇਖਿਓ ਨਾ ਕਿਸੇ ਦੀ ਆਸ ਦਿਲ ਵਿੱਚ ਦੱਬ ਜੇ। ਕਿ ਲੱਖਣ ਦਾ ਗੋਪੀ ਗੱਲ ਘੱਟ ਲਿਖਦਾ, ਪਰ ਜਿੰਨਾ ਲਿਖਦਾ ਕਹਿੰਦੇ ਪੂਰੀ ਅੱਤ ਲਿਖਦਾ। ਲੋ ਸਾਹਮਣੇ ਇੱਕ ਨੰਬਰ ਪਟਕੇ ਦੀ ਕੁਸ਼ਤੀ ਚੱਲਦੀ ਹੈ ਤੇ ਲੱਗਦਾ ਹੈ ਜ਼ੋਰ।
ਬਈ
ਹਾਂਜੀ ਬਾਜੀ ਕਰਿਓ।
ਬਈ ਰੌਣਕ ਲਾਈ ਹੋਈ ਆ ਸਾਡੇ ਢੋਲੀ ਵੀਰਾਂ ਨੇ ਹਿਮਾਚਲ ਤੋਂ। ਇਹ ਸਾਡੇ ਭਰਾਵਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ ਤੇ ਸਪੈਸ਼ਲ ਫਰਮਾਇਸ਼ ਤੇ ਸਾਡੇ ਵੀਰ ਇਹ ਸੱਦੇ ਗਏ ਨੇ ਤੇ ਬਹੁਤ ਸੋਹਣਾ ਕੰਮ ਕੀਤਾ ਇਹਨਾਂ ਨੇ, ਬਹੁਤ ਹੀ ਵਧੀਆ, ਬਹੁਤ ਧੰਨਵਾਦੀ ਆ ਇਹਨਾਂ ਵੀਰਾਂ ਦੇ।
ਵਾਹ ਜੀ ਵਾਹ, ਪੂਰਾ ਜ਼ੋਰ ਲੱਗਿਆ ਹੈ, ਜਾਨ ਪੂਰੀ ਲੱਗੀ ਹੋਈ ਹੈ। ਕਹਿੰਦਾ ਸਾਡੇ ਵਾਂਗੂ ਚਾਹੁੰਦਾ ਜੇ ਤੂੰ ਕਿ ਯਾਰ ਯਾਰ ਤੂੰ ਕਰਦਾ ਬੰਦਿਆ, ਹੁਣ ਨਾ ਰਹੀਓ ਯਾਰੀ, ਯਾਰੀ ਉੱਥੇ ਲਾਉਣ ਜੀ ਮਿੱਤਰੋ, ਹੁਣ ਜਿਹਦਾ ਬਟੂਆ ਭਾਰੀ। ਮੋੜ ਮੋੜ ਤੇ ਪਿਆਰ ਬਦਲਦਾ, ਉਹ ਗਰੀਬ ਨਾਲ ਕਾਹਦੀ ਯਾਰੀ। ਲੋੜਵੰਦ ਨੂੰ ਕੀ ਦੇਣਾ ਇੱਥੇ, ਉਹ ਰੱਜੇ ਨੂੰ ਰਜਾਉਂਦੀ ਦੁਨੀਆ ਸਾਰੀ। ਪਹਿਲਾ ਰੋਗ ਸੀ ਇਸ਼ਕ ਦਾ ਬੁਰਾ, ਹੁਣ ਚਿੱਟਾ ਹੋ ਗਿਆ ਭਾਰੀ।
ਇੱਕ ਰਜਾਕ ਵਾਲੀ ਕੁਸ਼ਤੀ ਸੂਜਲ ਭਲਵਾਨ ਜੀ ਆਜੋ ਮਾੜੇ, ਆਪਣਾ ਸਨਮਾਨ ਚਿੰਨ੍ਹ ਲੈ ਜਾਓ ਯਾਰ, ਆਜੋ ਮਾੜੇ ਭਲਵਾਨ ਜੀ, ਸੂਜਲ ਭਲਵਾਨ ਜੀ ਆਜੋ। ਆਜੋ
ਵਾਹ, ਲੋ ਜ਼ੋਰ ਪੂਰਾ ਲੱਗਿਆ ਹੋਇਆ। ਕਹਿੰਦੇ ਪੀਬੀ ਜ਼ੀਰੋ ਸੱਤ,
ਭਲਵਾਨ ਜੀ, ਗੁਰਜ ਤੁਹਾਡੀ ਗੁਰਜ ਜਾ ਕੇ, ਗੁਰਜ ਕਿੱਥੇ ਤੁਹਾਡੀ ਗੁਰਜ? ਆਜੋ ਆਜੋ
ਵਾਹ, ਕਹਿੰਦੇ ਪੀਬੀ ਜ਼ੀਰੋ ਸੱਤ ਕਰਾਉਂਦੇ ਪੂਰੀ ਅੱਤ। ਯਾਰਾਂ ਦੇ ਆ ਯਾਰ, ਯਾਰੀ 'ਚ ਨਹੀਂ ਕਰਦੇ ਕਿਸੇ ਨਾਲ ਵਪਾਰ, ਜਿਹਦਾ ਕਰਦੇ ਦਿਲੋਂ ਕਰਦੇ ਆ, ਦੋ ਗਿਆ ਨਾਲ ਦੋਗਲਿਆਂ ਨਾਲ ਇਹ ਕਿੱਥੋਂ ਖੜਦੇ ਆ।
ਆ ਜਾ ਆ ਜਾ ਲਿਆ ਕਾਲੀਆ ਭਰਾ ਕਿੱਦਾਂ?
ਲੜਾਕੇ ਦਾ ਪੂਰੇ ਪਰ ਚਲਾਕੀ ਨਹੀਂ ਕਰਦੇ, ਬਿਨਾਂ ਗੱਲ ਤੋਂ ਇਹ ਕਿਸੇ ਨਾਲ ਨਹੀਂ ਲੜਦੇ। ਸਰਦਾਰੀ ਪੂਰੀ ਕਾਇਮ ਆ, ਕੱਢਦੇ ਸਭ ਦੇ ਵਹਿਮ ਹੈ, ਨਸ਼ੇ ਪੱਤੇ ਤੋਂ ਪਰਹੇਜ ਹੈ, ਤਾਈਓ ਹੁਸ਼ਿਆਰਪੁਰੀਆਂ ਦਾ ਕਹਿੰਦੇ ਹਰ ਪਾਸੇ ਕਰੇਜ ਹੈ, ਤਾਈਓ ਹੁਸ਼ਿਆਰਪੁਰੀਆਂ ਦਾ ਕਹਿੰਦੇ ਪੰਕੀ ਭਲਵਾਨ ਦਾ ਹਰ ਪਾਸੇ ਕਰੇਜ ਹੈ। ਲਓ ਬਹੁਤ ਬਹੁਤ ਧੰਨਵਾਦ ਹੈ। ਸਾਹਮਣੇ ਇੱਕ ਨੰਬਰ ਪਟਕੇ ਦੀ ਕੁਸ਼ਤੀ ਆ, ਮੱਲੋ ਲਾ ਦਿਓ ਇੱਕ ਵਾਰ ਹੱਲਾ ਗੁੱਲਾ ਕਰਦੀ ਆਪਾਂ ਕੁਸ਼ਤੀ ਨੂੰ ਇੱਕ ਪਾਸੇ। ਪੰਮਾ ਪਹਿਲਵਾਨ ਜੀ ਚੰਬੜਾ, ਬਹੁਤ ਬਹੁਤ ਧੰਨਵਾਦ ਹੈ। ਵੀਹ ਅਕਤੂਬਰ ਨੂੰ ਜਿੱਥੇ ਚੰਬੜਾ ਪਿੰਡ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਬਹੁਤ ਵਧੀਆ ਬਹੁਤ ਵਧੀਆ ਕੁਸ਼ਤੀ ਦੰਗਲ ਹੋਣਾ, ਉੱਥੇ ਦੇ ਲਈ ਵੀ ਸਾਰੇ ਹੀ ਦਰਸ਼ਕ ਵੀਰਾਂ ਨੂੰ ਖੁੱਲ੍ਹਾ ਸੱਦਾ, ਤੁਸੀਂ ਉੱਥੇ ਜ਼ਰੂਰ ਪਹੁੰਚਣਾ। ਖੁਸ਼ਹਾਲਪੁਰ ਨੂੰ ਤੇ ਪਚਨੰਗਲਾਂ ਪਿੰਡ ਨੂੰ ਖੁੱਲ੍ਹਾ ਸੱਦਾ ਹੈ ਵੀ ਜ਼ਰੂਰ ਜਿਹਨੇ ਵੀ ਕੁਸ਼ਤੀ ਨੂੰ ਪਿਆਰ ਕਰਦੇ ਆ ਉਹ ਸਾਰੇ ਜ਼ਰੂਰ ਪਹੁੰਚਿਓ। ਤੇ ਨਰੋਲ ਤੇ ਨਰੋਲ ਸੱਦਾ ਪੱਤਰ ਵਾਲੇ ਪਹਿਲਵਾਨਾਂ ਦੀ ਕੁਸ਼ਤੀਆਂ ਹੋਣੀਆਂ। ਉੱਨੀ ਅਕਤੂਬਰ ਰਾਮਪੁਰ ਬਿਰੜੋ ਦਾ ਕੁਸ਼ਤੀ ਦੰਗਲ ਹੈ। ਸਾਡੇ ਮਾਰਸ਼ਲ ਪਹਿਲਵਾਨ ਜੀ ਰਾਮਪੁਰ ਬਿਰੜੋ ਵੀ ਸੱਦਾ ਦਿੰਦੇ ਆ, ਸਾਰਿਆਂ ਨੇ ਉੱਥੇ ਵੀ ਜ਼ਰੂਰ ਪਹੁੰਚਣਾ। ਨੇੜੇ ਗੜਸ਼ੰਕਰ ਰਾਮਪੁਰ ਬਿਰੜੋ ਪਿੰਡ ਦੇ ਵਿੱਚ ਵੱਡੀਆਂ ਰੌਣਕਾਂ ਲੱਗਣੀਆਂ, ਉੱਥੇ ਵੀ ਤੁਸੀਂ ਸਾਰਿਆਂ ਨੇ ਜ਼ਰੂਰ ਪਹੁੰਚਣਾ।
ਤੇ ਤਰੀਕ ਨੋਟ ਕਰਿਓ, ਛੇ ਨਵੰਬਰ, ਪਿੰਡ ਡਹਿਰ ਨੇੜੇ ਸ਼੍ਰੀ ਚਮਕੌਰ ਸਾਹਿਬ ਦਾ ਕੁਸ਼ਤੀ ਦੰਗਲ ਹੈ। ਉੱਥੇ ਵੀ ਤੁਸੀਂ ਸਾਰਿਆਂ ਨੇ ਜ਼ਰੂਰ ਪਹੁੰਚਣਾ ਹੈ। ਜਿੱਥੇ ਜੱਸਾ ਪੱਟੀ ਪੁੱਜ ਰਿਹਾ, ਕਲੂਆ ਗੁੱਜਰ ਪੁੱਜ ਰਿਹਾ, ਸ਼ੇਰਾ ਬਾਬਾ ਫਲਾਈ ਪੁੱਜ ਰਿਹਾ, ਤਾਲ ਬਾਬਾ ਫਲਾਈ ਪੁੱਜ ਰਿਹਾ, ਉੱਥੇ ਦੇ ਲਈ ਵੀ ਸਾਰੇ ਕੁਸ਼ਤੀ ਸ਼ੌਕੀਨ ਵੀਰਾਂ ਨੂੰ ਖੁੱਲੇ ਸੱਦੇ ਆ।
ਸੂਜਲ ਭਲਵਾਨ ਜੀ ਆਜੋ, ਭਲਵਾਨ ਜੀ ਸੂਜਲ ਜੀ ਆਜੋ।
ਦੋ ਟਰੈਕਟਰ ਰੱਖੇ ਗਏ ਆ ਡਹਿਰ ਪਿੰਡ ਦੇ ਕੁਸ਼ਤੀ ਦੰਗਲ ਦੇ, ਉੱਥੇ ਦੇ ਲਈ ਵੀ ਸਾਰੇ ਕੁਸ਼ਤੀ ਸ਼ੌਕੀਨ ਵੀਰਾਂ ਨੂੰ ਖੁੱਲੇ ਸੱਦੇ ਆ।
ਭਲਵਾਨ
ਸ਼ਾਬਾਸ਼ ਸ਼ਾਬਾਸ਼ ਮੱਲੋ, ਲਾਓ ਜੋਰ ਤੇ ਕਰੋ ਕੁਸ਼ਤੀ ਦਾ ਫੈਸਲਾ। ਕਿ ਸਾਰਿਆਂ ਨੋਟਾਂ ਤੇ ਫੋਟੋ ਗਾਂਧੀ ਦੀ ਲੱਗੀ ਏ, ਸਾਡਿਆਂ ਸ਼ਹੀਦਾਂ ਦੀ ਵੀ ਫੋਟੋ ਚਪਕਾ ਦਿਓ। ਪੰਜ ਸੌ ਦੋ ਸੌ ਤੇ ਨਾ ਹੀ ਸਹੀ, ਭਗਤ ਸਿੰਘ ਦੀ ਫੋਟੋ ਨੂੰ ਪੰਜਾਹ ਉੱਤੇ ਲਾ ਦਿਓ। ਉਦਮ ਸਰਾਬੇ ਦਸਾਂ ਵੀਹਾਂ ਜੋਗੇ ਵੀ ਨਹੀਂ, ਗਦਰੀਆਂ ਤੇ ਬਾਬਰਾਂ ਲਈ ਢੂਏ ਹੀ ਬਣਾ ਦਿਓ। ਆਖਦਾ ਚੌਹਾਨ ਹਿੰਦੁਸਤਾਨ ਦੇ ਉਹ ਸ਼ਾਸਕੋ, ਥੋੜਾ ਬਹੁਤਾ ਮੁੱਲ ਕੁਰਬਾਨੀਆਂ ਦਾ ਪਾ ਦਿਓ, ਥੋੜਾ ਬਹੁਤਾ ਮੁੱਲ ਕੁਰਬਾਨੀਆਂ ਦਾ ਪਾ ਦਿਓ। ਉਧਰ ਤਾੜੀਆਂ ਮਾਰ ਦਿਓ ਕਿ ਰਵੀ ਬੇਰਾ ਵਾਲਾ ਉੱਪਰਲੇ ਪਾਸੇ ਆ ਗਿਆ ਚੱਲਦੀ ਕੁਸ਼ਤੀ ਦੇ ਵਿੱਚੋਂ। ਦੇਖਾਂਗੇ ਬਿਣੀਆ ਜੰਮੂ ਵਾਲਾ ਹੇਠਲੇ ਪਾਸੇ ਹੈ, ਦੇਖਾਂਗੇ ਕੌਣ ਜਿੱਤਦਾ ਹੈ। ਕਿ ਸਮਾਂ ਬੜਾ ਬਲਵਾਨ, ਸਮੇਂ ਦੀ ਕਦਰ ਕਰੋ, ਇਹ ਚੱਲਦਾ ਤੇਜ਼ ਰਫ਼ਤਾਰ ਸਮੇਂ ਦੀ ਨਬਜ ਫੜੋ। ਸਮੇਂ ਨਾਲ ਹੀ ਕੀਤੇ ਕੰਮ ਚੰਗੇ ਲੱਗਦੇ ਨੇ ਸਭ ਨੂੰ, ਜੋ ਖੁੰਝ ਜਾਂਦੇ ਨੇ ਸਮੇਂ ਤੋਂ ਫਿਰ ਕਿਉਂ ਦੋਸ਼ ਦਿੰਦੇ ਨੇ ਰੱਬ ਨੂੰ। ਮਾੜਾ ਸਮੇਂ ਨਾ ਆਵੇ ਕਿਸੇ ਤੇ, ਇਹ ਕਰੋ ਦਿਲੋਂ ਦੁਆਵਾਂ ਸੱਚੀਆਂ। ਸਮਾਂ ਹੀ ਕਰੇ ਬਰਬਾਦ ਬੰਦੇ ਨੂੰ ਤੇ ਸਮਾਂ ਹੀ ਦੇਵੇ ਤਰੱਕੀਆਂ, ਸਮਾਂ ਹੀ ਕਰੇ ਬਰਬਾਦ ਬੰਦੇ ਨੂੰ। ਕਿ ਮੇਲਿਆਂ ਦੇ ਵਿੱਚ ਮੇਲੀ ਮਿਲਦੇ, ਖੇਡਾਂ ਦੇ ਵਿੱਚ ਹਾਣੀ, ਉਹ ਸਿੰਘ ਫਸ ਗਏ ਖੁੰਡੀਆਂ ਦੇ, ਅੱਜ ਕੋਈ ਨਿੱਤਰੂ ਵੜੇਵੇਂ ਖਾਣੀ। ਦੇਖੋ ਕੌਣ ਨਿੱਤਦਾ ਅੱਜ। ਖੁਸ਼ਹਾਲਪੁਰ ਕੁਸ਼ਤੀ ਦੰਗਲ ਹੈ, ਪਚਨੰਗਲਾਂ ਪਿੰਡ ਦਾ ਕੁਸ਼ਤੀ ਦੰਗਲ ਹੈ। ਦੋਨੇ ਪਿੰਡਾਂ ਦੀਆਂ ਪੰਚਾਇਤਾਂ ਵਾਸਤੇ ਇੱਕ ਵਾਰ ਤਾੜੀ ਖੁੱਲ ਕੇ ਉਹਨਾਂ ਵਾਸਤੇ ਵੀ ਮਾਰ ਦਿਓ। ਅਗਲੇ ਸਾਲ ਅੱਠਵਾਂ ਵਿਸ਼ਾਲ ਕੁਸ਼ਤੀ ਦੰਗਲ ਹੋ ਜਾਣਾ। ਲੋਕ ਕੁਸ਼ਤੀ ਚੱਲਦੀ ਹੈ, ਜ਼ੋਰ ਲੱਗਿਆ ਹੋਇਆ, ਜਾਨ ਪੂਰੀ ਲੱਗੀ ਹੋਈ ਹੈ। ਕਿ ਚੜ੍ਹਦੀ ਜਵਾਨੀ ਦਾ ਨਹੀਂ ਮਾਣ ਕਰੀਦਾ, ਸੱਪਾਂ ਦੀਆਂ ਸਿਰੀਆਂ ਨਹੀਂ ਪੈਰ ਧਰੀਦਾ। ਕਹਿੰਦੇ ਹੁੰਦੇ ਨੇ ਬਗਾਨੇ ਪੁੱਤ ਪਰੇ ਤੋਂ ਪਰੇ, ਪਰ ਸਾਡੇ ਬਾਰੇ ਦਿਲ ਵਿੱਚ ਰੱਖੀ ਨਾ ਭੁਲੇਖਾ। ਰੋਲ ਦਿੱਤੇ ਅਸੀਂ ਇੱਥੇ ਉਹ ਖਰੇ ਤੋਂ ਖਰੇ, ਕਿ ਰੋਲ ਦਿੱਤੇ ਅਸੀਂ ਇੱਥੇ ਖਰੇ ਤੋਂ ਖਰੇ। ਲੋ ਸਾਹਮਣੇ ਚੱਲਦੀ ਹੋਈ ਕੁਸ਼ਤੀ ਤੇ ਲੱਗਦਾ ਹੈ ਜ਼ੋਰ। ਕਿ ਤੜਕੇ ਉੱਠ ਅਖਾੜੇ ਜਾ ਕੇ ਸੱਚੇ ਰੱਬ ਦਾ ਨਾਮ ਧਿਆ ਕੇ, ਹੋ ਤੜਕੇ ਉੱਠ ਅਖਾੜੇ ਜਾ ਕੇ ਸੱਚੇ ਰੱਬ ਦਾ ਨਾਮ ਧਿਆ ਕੇ, ਨਾ ਗਿਣਦੇ ਡੰਡ ਤੇ ਬੈਠਕਾਂ ਲਾ ਕੇ ਜ਼ੋਰ ਲਗਾਈ ਜਾਂਦੇ ਨੇ। ਹੁੰਦੇ ਮੱਲ ਨਾ ਕਿਸੇ ਨਾਲੋਂ ਘੱਟ ਕੇ ਅੱਤ ਕਰਾਈ ਜਾਂਦੇ ਨੇ, ਹੁੰਦੇ ਮੱਲ ਨਾ ਕਿਸੇ ਨਾਲੋਂ ਘੱਟ ਕੇ ਅੱਤ ਕਰਾਈ ਜਾਂਦੇ ਨੇ। ਜਿਹਨੂੰ ਜਿਹਨੂੰ ਮੇਰੇ ਪੰਜ ਗੀਤ ਪਹਿਲਵਾਨੀ ਦੇ ਵਧੀਆ ਲੱਗੇ ਆਏ, ਇੱਕ ਵਾਰ ਮਾਰੋ ਖੁੱਲ ਕੇ ਤਾੜੀ। ਛੇਵਾਂ ਗੀਤ ਟੁੱਟੇ ਕੰਨ, ਉਹ ਵੀ ਬਹੁਤ ਜਲਦ ਜਿਹੜਾ ਰਿਲੀਜ਼ ਹੋਵੇਗਾ। ਮੈਂ ਤੁਹਾਡਾ ਆਪਣਾ ਕੁਸ਼ਤੀ ਲਿਖਾਰੀ, ਕੁਸ਼ਤੀ ਗਾਇਕ ਅਤੇ ਕੁਸ਼ਤੀ ਕਮੈਂਟੇਟਰ ਜੇ ਆਰ ਸੀ ਸ਼੍ਰੀ ਚਮਕੌਰ ਸਾਹਿਬ ਪੰਮਾ ਪਹਿਲਵਾਨ ਜੀ ਦਾ ਬਹੁਤ ਬਹੁਤ ਧੰਨਵਾਦ ਹੈ, ਪੰਕੀ ਪਹਿਲਵਾਨ ਜੀ ਦਾ ਬਹੁਤ ਬਹੁਤ ਧੰਨਵਾਦ ਹੈ, ਜਿਨ੍ਹਾਂ ਕਰਕੇ ਇੱਥੇ ਆਉਣ ਦਾ ਮੌਕਾ ਮਿਲਿਆ, ਹਾਜ਼ਰੀ ਲਾਉਣ ਦਾ ਮੌਕਾ ਮਿਲਿਆ, ਬਹੁਤ ਬਹੁਤ ਧੰਨਵਾਦ ਹੈ। ਲੋ ਸਾਹਮਣੇ ਜਿਹੜੀ ਕੁਸ਼ਤੀ ਚੱਲਦੀ ਹੈ ਤੇ ਜ਼ੋਰ ਲੱਗਿਆ ਹੋਇਆ, ਦੇਖਾਂਗੇ ਕੌਣ ਜਿੱਤਦਾ ਕੌਣ ਹਾਰਦਾ, ਕਿ ਬਾਤ ਸਮੇਂ ਦੀ ਹੋਣੀ ਹੈ।
ਕਿ ਏਰੀਏ 'ਚ ਛਿੰਝਦੇ ਨੇ ਫੁੱਲ ਚਰਚੇ, ਕਿ ਮੱਲ ਟਾਪ ਟਾਪ ਦੇ ਸੱਦੇ ਨੇ ਕੀਤੇ ਖੁੱਲੇ ਖਰਚੇ, ਕਿ ਕਲਯੁਗ ਦੀ ਦੁਨੀਆ ਇੱਥੇ ਪੈਰ ਪੈਰ ਤੇ ਧੋਖੇ ਨੇ। ਕਿ ਦਰਸ਼ਕੋ ਤਾੜੀਆਂ ਤੂੜੀਆਂ ਮਾਰ ਦਿਆ ਕਰੋ, ਐਡੇ ਵੱਡੇ ਕੁਸ਼ਤੀ ਦੰਗਲ ਕਰਾਉਣੇ ਕਿਹੜਾ ਸੌਖੇ ਨੇ। ਉਹ ਦਰਸ਼ਕੋ ਤਾੜੀਆਂ ਤੂੜੀਆਂ ਮਾਰ ਦਿਆ ਕਰੋ, ਐਡੇ ਵੱਡੇ ਕੁਸ਼ਤੀ ਦੰਗਲ ਕਰਾਉਣੇ ਕਿਹੜਾ ਸੌਖੇ ਨੇ। ਲੋ ਜ਼ੋਰ ਪੂਰਾ ਲੱਗਿਆ ਹੈ, ਜਾਨ ਪੂਰੀ ਲੱਗੀ ਹੋਈ ਹੈ। ਲਾਓ ਲਾਓ ਮੱਲੋ ਜ਼ੋਰ ਤੇ ਕਰੋ ਕੁਸ਼ਤੀ ਦਾ ਫੈਸਲਾ। ਕਿ ਮਰਨਾ ਸਭ ਨੇ ਹੈ ਪਰ ਮਰਨਾ ਕੋਈ ਨਹੀਂ ਚਾਹੁੰਦਾ, ਭੋਜਨ ਸਭ ਨੂੰ ਚਾਹੀਦਾ ਹੈ ਪਰ ਖੇਤੀ ਕਰਨਾ ਕੋਈ ਨਹੀਂ ਚਾਹੁੰਦਾ, ਪਾਣੀ ਸਭ ਨੂੰ ਚਾਹੀਦਾ ਏ ਪਰ ਪਾਣੀ ਬਚਾਉਣਾ ਕੋਈ ਨਹੀਂ ਚਾਹੁੰਦਾ, ਕਿ ਛਾਂ ਸਭ ਨੂੰ ਚਾਹੀਦੀ ਹੈ। ਉਹ ਬੱਲੇ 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 ਬੱਲੇ, ਉੱਧਰ ਕਹਿੰਦੇ ਬਿਣਿਆ ਜੰਮੂ ਵਾਲੇ ਵੀ ਹੇਠੋਂ ਨਿਕਲ ਕੇ ਸਾਹਮਣੇ ਪਾਸੇ ਆ ਗਿਆ। ਮਾਰੋ ਤਾੜੀ ਖੁੱਲ ਕੇ ਦੋਨੇ ਮੱਲਾਂ ਵਾਸਤੇ। ਥੱਲੋਂ ਨਿਕਲਣਾ ਵੀ ਬਹੁਤ ਔਖਾ ਹੋ ਜਾਂਦਾ ਹੈ ਜਦੋਂ ਕੁਸ਼ਤੀ ਚੱਲਦੀ ਹੈ। ਸ਼ਾਬਾਸ਼ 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 ਮੱਲੋ, ਲਾਓ ਜ਼ੋਰ ਤੇ, ਕਰੋ ਕੁਸ਼ਤੀ ਦਾ ਫੈਸਲਾ, ਕਰੋ ਕੁਸ਼ਤੀ ਦਾ ਫੈਸਲਾ। ਸਾਡੇ ਸੰਜੀਵ ਜੀ ਪੰਜ ਨੰਗਲਾ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਸਾਡੇ ਸੰਜੀਵ ਜੀ ਪੰਜ ਨੰਗਲਾ ਵਾਲੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ।
ਲਾਈਵ ਟੀਵੀ ਵਾਲੇ ਵੀਰ ਆ ਜਾਓ ਮਾੜਾ, ਤੁਸੀਂ ਆਪਣਾ ਆ ਲੈ ਲਓ ਹਿਸਾਬ ਕਿਤਾਬ ਜਿਹੜਾ ਕਰ ਲਓ।
ਸ਼ਾਬਾਸ਼ ਸ਼ਾਬਾਸ਼।
ਬਾਲੀਆ ਸਾਡਾ ਵੀਰ, ਸੌਰੀ ਫॉर ਲੇਟ। ਬਹੁਤ ਬਹੁਤ ਧੰਨਵਾਦ ਸਾਡੇ ਬਾਲੀਏ ਵੀਰ ਦਾ ਹੁਸ਼ਿਆਰਪੁਰ ਤੋਂ ਇੱਥੇ ਪਹੁੰਚਣ ਤੇ।
ਲੋ ਕਿੰਨਾ ਸਮਾਂ ਹੋ ਗਿਆ ਪੰਮਾ ਭਲਵਾਨ ਜੀ, ਦੱਸ ਦਈਏ ਦਰਸ਼ਕਾਂ ਦੇ ਨਾਲ ਸਾਂਝ ਪਾ ਦਈਏ ਆਪਾਂ। ਬਾਰਾਂ ਮਿੰਟ ਦਾ ਸਮਾਂ ਹੋ ਗਿਆ। ਮਾਰੋ ਦਰਸ਼ਕੋ ਤਾੜੀਆਂ ਜੇ ਸਵਾਦ ਆ ਰਿਹਾ ਕੁਸ਼ਤੀ ਦਾ। ਇੱਕ ਨੰਬਰ ਪਟਕੇ ਦੀ ਫਾਈਨਲ ਕੁਸ਼ਤੀ ਜਿਹੜੀ ਚੱਲ ਰਹੀ ਹੈ ਤੇ ਕੁਝ ਕੁ ਸਮਾਂ ਬੀਤ ਗਿਆ, ਕੁਝ ਕੁ ਸਮਾਂ ਜਿਹੜਾ ਬਾਕੀ ਹੈ। ਦੇਖਾਂਗੇ ਆ ਕੌਣ ਜਿੱਤਦਾ ਕੌਣ ਹਾਰਦਾ, ਕੇ ਬਾਤ ਸਮੇਂ ਦੀ ਹੋਏਗੀ।
ਲਾਈਵ ਵਾਲੇ ਵੀਰ ਆ ਜਾਓ, ਇੱਕ ਜਣਾ ਆ ਜਾਓ ਲਾਈਵ ਵਾਲੇ।
ਜਿਗਰੇ ਪੰਜਾਬੀ ਦੇ ਟੀਮ ਤੋਂ ਜਿਹੜੇ ਵੀ ਵੀਰ ਆਏ ਆ। ਲਓ ਉਧਰ ਕੁਸ਼ਤੀ ਬੱਲੇ ਬੱਲੇ ਹੋਈ ਪਈ ਹੈ, ਉਹ ਬੱਲੇ ਬੱਲੇ ਜਿਹੜੀ ਹੋਈ ਪਈ ਹੈ। ਪਰ ਇੱਧਰ ਬਿੜੀਆਂ ਤੇ ਰਵੀ, ਉਹ ਬਿੜੀਆਂ ਤੇ ਰਵੀ, ਉਹ ਦੇਖਾਂਗੇ ਕੌਣ ਜਿੱਤਦਾ ਕੌਣ ਹਾਰਦਾ। ਉਧਰ ਬਿੜੀਆਂ ਤੇ ਰਵੀ ਬੱਲੇ ਬੱਲੇ ਕਰਾ ਰਿਹਾ। ਓਏ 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 ਓਏ, ਤਾੜੀਆਂ ਮਾਰ ਦਿਓ ਦਰਸ਼ਕ ਵੀਰਿਓ। ਇਹ ਕੌਣ ਆ? ਇਹ ਰਵੀ ਬੇਰਾਂ ਦੀ ਧਰਤੀ ਦਾ ਆ ਜਿਹੜਾ ਜਿੱਤ ਪ੍ਰਾਪਤ ਕਰ ਗਿਆ, ਰਵੀ ਬੇਰਾਂ ਦੀ ਧਰਤੀ ਦਾ। ਪਰ ਉਧਰ ਬਿਣਿਆ ਜੰਮੂ ਵਾਲਾ ਵੀ ਘੱਟ ਨਹੀਂ ਕਿਸੇ ਤੋਂ, ਪਰ ਚੱਲਦਾ ਰਹਿੰਦਾ ਕੁਸ਼ਤੀ ਦੇ ਵਿੱਚ ਜਿੱਤ ਹਾਰ। ਕਿ ਹਾਰਾਂ ਜਿੱਤਾਂ ਉਸ ਪਰਮਾਤਮਾ ਦੇ ਹੱਥ ਹੁੰਦੀ ਸੋਨੇ ਤੇ ਸੁਹਾਗਾ ਜੀ ਡਾਰੀ ਮਿੱਤਰੋ, ਕਿ ਕਾਮਯਾਬੀ ਉਹਨਾਂ ਦੇ ਹੀ ਪੈਰ ਚੁੰਮਦੀ, ਸੁੱਤੇ ਪਏ ਵੀ ਜੋ ਰੱਖਦੇ ਤਿਆਰੀ ਮਿੱਤਰੋ, ਸੁੱਤੇ ਪਏ ਵੀ ਜੋ ਰੱਖਦੇ ਤਿਆਰੀ ਮਿੱਤਰੋ। ਸਾਰੀ ਦਰਸ਼ਕ ਵੀਰਾਂ ਦਾ, ਐਨ ਆਰ ਆਈ ਵੀਰਾਂ ਦਾ, ਪੰਕੀ ਭਲਵਾਨ ਦੇ ਯਾਰਾਂ ਦੋਸਤਾਂ ਮਿੱਤਰਾਂ ਦਾ ਬਹੁਤ ਬਹੁਤ ਧੰਨਵਾਦ ਹੈ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ।
ਜਿਹੜੇ ਇੱਕੋ ਸੱਦੇ ਉੱਤੇ ਯਾਰੀਆਂ ਪਗਾਉਣ ਆਏ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਛੋਟੇ ਪਹਿਲਵਾਨਾਂ ਦਾ, ਉਸਤਾਦਾਂ ਦਾ, ਜਿੰਨੇ ਲਾਈਵ ਜੁੜੇ ਆ ਬਾਹਰੋਂ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਕਿਉਂਕਿ ਮੇਰਾ ਮੁਝ ਮੇਂ ਕੁਛ ਨਹੀਂ, ਜੋ ਕੁਛ ਸੋ ਹੈ ਤੇਰਾ, ਤੇਰਾ ਤੁਝਕੋ ਸੌਂਪਤੇ, ਕਿਆ ਲਾਗੇ ਹੈ ਮੇਰਾ, ਕਿਆ ਲਾਗੇ ਹੈ ਮੇਰਾ। ਬਹੁਤ ਬਹੁਤ ਧੰਨਵਾਦ ਹੈ, ਕਿਉਂਕਿ ਕੋਈ ਵੀ ਕੰਮ ਇਕੱਲਿਆਂ ਕਰਨੇ ਬਹੁਤ ਔਖੇ ਹੁੰਦੇ ਆ। ਸੋ ਪੰਕੀ ਪਹਿਲਵਾਨ ਕਹਿੰਦਾ ਸਾਰਿਆਂ ਦਾ ਧੰਨਵਾਦ ਕਰਦੇ ਹੋ।
ਨਵੀਂ ਭਲਵਾਨ ਜੀ ਆ ਜਾਓ।
ਲਾਦਰ ਅੱਜ ਦਾ ਇੱਕ ਨੰਬਰ ਪਟਕੇ ਦੀ ਕੁਸ਼ਤੀ ਦਾ ਜੇਤੂ ਪਹਿਲਵਾਨ ਰਵੀ ਬੇਰਾ, ਝੰਡੀ ਵਾਲੀ ਪੱਗ ਜਿਹੜੀ ਬੰਨੀ ਜਾ ਰਹੀ ਹੈ। ਸੋ ਬਹੁਤ ਬਹੁਤ ਮੁਬਾਰਕਾਂ ਰਵੀ ਬੇਰਾ ਪਹਿਲਵਾਨ ਜੀ ਨੂੰ, ਅੱਜ ਇੱਕ ਨੰਬਰ ਪਟਕੇ ਦੀ ਕੁਸ਼ਤੀ ਜਿੱਤੀ ਹੈ। ਪਿੰਡ ਪਚਨੰਗਲਾਂ ਤੇ ਖੁਸ਼ਹਾਲਪੁਰ ਦਾ ਸਾਂਝਾ ਕੁਸ਼ਤੀ ਦੰਗਲ ਹੈ। ਸੋ ਬਹੁਤ ਬਹੁਤ ਧੰਨਵਾਦ ਖੁਸ਼ਹਾਲਪੁਰ ਦੇ ਜਿੰਨੇ ਵੀ ਦਾਨੀ ਸੱਜਣ, ਪੰਚਾਇਤ ਮੈਂਬਰਾਂ ਦਾ ਬਹੁਤ ਬਹੁਤ ਧੰਨਵਾਦ ਹੈ। ਅਗਲੇ ਸਾਲ ਅੱਠਵਾਂ ਛਿੰਝ ਮੇਲਾ ਆਪਾਂ ਰਲ ਕੇ ਇਸ ਤੋਂ ਵੀ ਵੱਡਾ ਹੋਰ ਕਰਾ ਦੇਣਾ ਹੈ। ਸਾਡੇ ਸੰਜੀਵ ਜੀ ਪੰਜਨੰਗਲਾ, ਬਹੁਤ ਬਹੁਤ ਧੰਨਵਾਦ ਉਹਨਾਂ ਦਾ ਵੀ। ਲੋ ਗੁਰਜ ਦਿੱਤੀ ਜਾ ਰਹੀ ਹੈ, ਅਖਾੜੇ ਬਾਦਸ਼ਾਹ ਦੇ ਵਿੱਚ ਫੋਟੋਆਂ ਸਾਂਝੀਆਂ ਕੀਤੀ ਜਾ ਰਹੀਆਂ ਕਿ ਮਾਨਾ ਮਰ ਜਾਣਾ ਪਿੱਛੇ ਯਾਦਾਂ ਰਹਿ ਜਾਣੀਆਂ। ਸੋ ਹਮੇਸ਼ਾ ਹੱਸਦੇ ਰਹੋ, ਵਸਦੇ ਰਹੋ, ਪਰਮਾਤਮਾ ਮਿਹਰ ਕਰੇ, ਸਭ ਦੀਆਂ ਲੰਮੀਆਂ ਉਮਰਾਂ ਹੋਵੇ। ਜਿੰਨੇ ਵੀ ਯਾਰ ਦੋਸਤ ਮਿੱਤਰ ਲਾਈਵ ਜੁੜੇ ਹੋਏ ਆ, ਬਹੁਤ ਬਹੁਤ ਧੰਨਵਾਦ ਹੈ। ਪੰਕੀ ਪਹਿਲਵਾਨ ਦੀਆਂ ਸੱਜੀਆਂ ਖੱਬੀਆਂ ਬਾਹਾਂ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਸੋ ਜਿਨ੍ਹਾਂ ਨੇ ਵੱਡੇ ਸਹਿਯੋਗ, ਐਨ ਆਰ ਆਈ ਵੀਰਾਂ ਨੇ, ਸਾਡੀਆਂ ਭੈਣਾਂ ਨੇ ਵੀ ਵੱਡਾ ਸਹਿਯੋਗ ਭੇਜਿਆ, ਬਹੁਤ ਬਹੁਤ ਧੰਨਵਾਦ ਹੈ। ਸਾਡੀਆਂ ਭੈਣਾਂ ਨੇ ਵੀ, ਜਿਨ੍ਹਾਂ ਦੀ ਸੁੱਖ ਪੂਰੀ ਹੋਈ ਸੀ, ਉਹਨਾਂ ਨੇ ਵੀ ਵੱਡੇ ਸਹਿਯੋਗ ਭੇਜੇ ਹੈ। ਤੇ ਉਹਨਾਂ ਦਾ ਭਰਾ ਵੀ ਜਿਹੜਾ ਅਮਰੀਕਾ ਪੁੱਜ ਗਿਆ, ਉਹਨਾਂ ਨੂੰ ਵੀ ਬਹੁਤ ਬਹੁਤ ਮੁਬਾਰਕ ਹੈ। ਤੇ ਹੋਰ ਜਿੰਨੇ ਵੀ ਦਾਨੀ ਸੱਜਣ ਸਾਡੇ ਗਰੁੱਪ ਯਾਰ ਦੋਸਤ ਦੂਰੋਂ ਨੇੜੇ ਚੱਲ ਗਏ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਅਗਲੇ ਸਾਲ ਫਿਰ ਇਸੇ ਤਰ੍ਹਾਂ ਵੱਡੀਆਂ ਰੌਣਕਾਂ ਲੱਗਣਗੀਆਂ, ਪਰਮਾਤਮਾ ਮਿਹਰ ਕਰੇ।
ਸੂਰਜ ਸੂਰਜ ਸਨਮਾਨ ਚਿੰਨ੍ਹ ਲੈ ਆ ਮੇਰਾ ਵੀਰ, ਜਿਹੜੇ ਜਿਹੜੇ ਰਹਿੰਦੇ ਇੱਥੇ ਗਰਾਊਂਡ 'ਤੇ ਦੇ ਦੇਣੇ ਆਪਾਂ। ਹਾਂਜੀ ਹਾਂਜੀ, ਸਾਡਾ ਜੇ ਆਰ ਸੀ ਵੀਰ ਆ ਕੇ ਮੇਰਾ ਵੀਰ ਸਨਮਾਨ ਚਿੰਨ੍ਹ ਲਓ ਜੀ, ਧੰਨਵਾਦ ਜੀ। ਐਦਾਂ ਭਲਵਾਨ ਜੀ, ਪੰਕੀ ਭਲਵਾਨ ਜੀ, ਸਤਿੰਦਰ ਭਾਜੀ, ਐਦਾਂ ਜਿਹੜੇ ਸਨਮਾਨ ਰਹਿੰਦੇ ਆ ਮੇਰਾ ਵੀਰ ਕਰ ਦਿਓ ਗਰਾਊਂਡ ਦੇ ਵਿੱਚ ਆ ਜਾਓ।
ਲਾਈਵ ਵਾਲੇ ਆਪਣੇ ਵੀਰ ਮੇਰਾ ਸ਼ੀਲਡ ਲੈ ਲਓ। ਉਸ ਦੇ ਨਾਲ ਹੀ ਮੇਰਾ ਵੀਰ ਟੈਂਟ ਵਾਲੇ ਸੇਵਾਦਾਰ ਜਿੰਨੇ, ਉਹ ਵੀ ਆਪਣਾ ਮੇਰਾ ਵੀਰ ਇੱਕ ਜਣਾ ਆਓ ਤੇ ਆਪਣਾ ਸਨਮਾਨ ਲੈ ਜਾਓ। ਟੈਂਟ ਵਾਲਾ ਭਰਾ ਸਾਡਾ ਬਹੁਤ ਵਧੀਆ ਸੇਵਾ ਕੀਤੀ ਇਹਨੇ। ਟੈਂਟ ਵਾਲਾ ਵੀਰ ਆ ਜਾਓ ਮੇਰਾ ਵੀਰ। ਉਸ ਤੋਂ ਬਾਅਦ ਜੋਤੀ ਮੇਰਾ ਵੀਰ ਸਾਊਂਡ ਵਾਲਾ, ਬਹੁਤ ਅੱਛੀ ਸਾਊਂਡ ਚਲਾਈ ਮੇਰੇ ਭਰਾ ਨੇ, ਇਹ ਵੀ ਆਪਣਾ ਸਨਮਾਨ ਲੈ ਲਓ। ਹੈਲੋ ਜੋਤੀ ਮੇਰਾ ਵੀਰ ਸਾਊਂਡ ਮੰਨਣਹਾਨਾ ਤੋਂ ਜੋਤੀ ਮੇਰਾ ਭਰਾ ਸਾਊਂਡ ਵਾਲਾ, ਇਹ ਵੀ ਆਪਣਾ ਸਨਮਾਨ ਚਿੰਨ੍ਹ ਲੈ ਲਓ। ਸੂਰਜ ਸਨਮਾਨ ਲੈ ਆ ਸਾਰੇ ਮੇਰਾ ਵੀਰ। ਇੱਧਰ ਟੈਂਟ ਵਾਲਾ ਦਾ ਅਲੀ ਭਲਵਾਨ ਜੀ, ਬਿਣੀਆ ਮੇਰਾ ਵੀਰ ਬਿਣੀਆ ਭਲਵਾਨ ਜੰਮੂ ਤੋਂ, ਇਹ ਵੀ ਆਪਣਾ ਸਨਮਾਨ ਲੈ ਲਓ। ਹਾਂਜੀ ਭਲਵਾਨ ਜੀ, ਆ ਜੋਤੀ।